ਬੀਤੇ ਦਿਨੀਂ MEDICAL PRACTITIONER ASSOCIATION Amritsar Punjab ਵੱਲੋਂ ਰਜਿਸਟਰਡ ਨੰਬਰ 170 ਦੇ ਡਿਸਟ੍ਰਿਕਟ ਚੇਅਰਮੈਨ ਡਾ. ਕੁਲਦੀਪ ਸਿੰਘ ਪੰਨੂ ਵੱਲੋਂ ਮੀਰਾਕੋਟ ਗੁਰਦੁਆਰਾ ਮੱਲਾ ਸਾਹਿਬ ਵਿਖੇ ਮੀਟਿੰਗ ਰੱਖੀ ਗਈ, ਜਿਸ ਵਿੱਚ 40 ਤੋਂ 50 ਡਾਕਟਰਾਂ ਨੇ ਹਿੱਸਾ ਲਿਆ। ਡਿਸਟ੍ਰਿਕਟ ਚੇਅਰਮੈਨ ਡਾ. ਕੁਲਦੀਪ ਸਿੰਘ ਪੰਨੂ ਵੱਲੋਂ I card ਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਇਹ ਵੀ ਦੱਸਿਆ ਕਿ ਇਹ ਮੀਟਿੰਗ ਹਰ ਮਹੀਨੇ ਹੋਵੇਗੀ।
ਫਤਿਹ। ਮੈਂ doctor Kuldeep Singh Pannu, President, Medical Practitioner Association Amritsar Punjab. ਜੋ ਸਾਡੀ ਨਵੀਂ ਐਸੋਸੀਏਸ਼ਨ ਬਣੀ, ਉਸ ਦਾ ਰਜਿਸਟ੍ਰੇਸ਼ਨ ਨੰਬਰ 170 ਹੈ। ਅਸੀਂ ਹੁਣ ਪਹਿਲਾਂ ਅਸੀਂ ਪੰਜਾਬ ਵਾਲਿਆਂ ਨਾਲ ਕੰਮ ਕਰਦੇ ਸੀਗੇ 295 ਨਾਲ। ਸਾਡੀ ਕੁਝ ਸਮੇਂ ਤੋਂ ਉਹਨਾਂ ਨਾਲ ਮਿਸ ਅੰਡਰਸਟੈਂਡਿੰਗ ਹੈਗੀ ਸੀਗੀ, ਕੋਈ ਸਾਡੇ ਵਿਚਾਰ ਨਹੀਂ ਸੀ ਰਲਦੇ, ਤੇ ਇਸ ਕਰਕੇ ਅਸੀਂ ਇੱਕ ਫੈਸਲਾ ਲਿਆ ਸਾਰੇ ਭਰਾਵਾਂ ਨੇ ਰਲ ਕੇ, ਜਿਹੜੀ 13 ਮੈਂਬਰੀ ਸਾਡੀ ਕਮੇਟੀ ਹੈ, ਅਸੀਂ ਇਕੱਠਿਆਂ ਨੇ ਬੈਠ ਕੇ ਮੀਟਿੰਗ ਕੀਤੀ ਵੀ ਭਾਈ ਆਪਣੀ ਯੂਨੀਅਨ ਬਣਾ ਲੈਣੀ ਚਾਹੀਦੀ ਆ। ਆਪਣੀ ਯੂਨੀਅਨ ਬਣਾ ਕੇ ਅਸੀਂ ਤਕੜੇ ਹੋ ਕੇ ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਕਰਾ ਕੇ ਯੂਨੀਅਨ ਨੂੰ ਉੱਚੇ ਲੈਵਲ ਤੇ ਖੜੀਏ। ਤੇ ਇਹ ਯੂਨੀਅਨ ਅਸੀਂ 170 ਨੰਬਰ ਸਾਡਾ ਜਿਹੜਾ ਵਾ ਡਿਸਟ੍ਰਿਕਟ ਲੈਵਲ ਦਾ, ਡਿਸਟ੍ਰਿਕਟ ਅੰਮ੍ਰਿਤਸਰ।